ਗੋਲੀਆਂ ਮਾਰ ਕੇ ਗਿਆ ਸਰਪੰਚ Sukhwinder Singh Kalkatta ਦੇ, ਉਹ ਹਾਲੇ ਤੱਕ ਫਰਾਰ ਹੈ। ਕਤਲ ਦੇ ਵਿੱਚ ਦੋ ਬੰਦੇ ਨੇ ਜਿਹੜੇ, ਦੋ ਬੰਦੇ ਜਿਹੜਾ ਨਾਮ ਹੈ ਉਹ FIR ਦੇ ਵਿੱਚ ਪਾਇਆ ਗਿਆ ਤੇ ਤਾਂ ਕਿਤੇ ਨਾ ਕਿਤੇ ਯਾਰ ਮਾਰ ਵੀ ਹੋਈ ਹੈ। Sukhwinder Singh Kalkatta ਦੀ ਹਾਲੇ ਤੱਕ ਜਿਹੜੀ ਦੇਹ ਆ ਉਹ ਬਰਨਾਲਾ ਦੇ ਸਿਵਲ ਹਸਪਤਾਲ ਦੇ ਵਿੱਚ ਪਈ ਆ। ਲਗਾਤਾਰ ਇਸ ਜਗ੍ਹਾ ਤੇ, ਜਿਸ ਜਗ੍ਹਾ ਤੇ ਅਸੀਂ ਖੜੇ ਆ, ਧਰਨਾ ਜਾਰੀ ਹੈ। ਪਿੰਡ ਦੇ ਲੋਕ ਕੀ ਕਹਿ ਰਹੇ ਨੇ ਤਾਂ ਉਹ ਤੁਹਾਨੂੰ ਸੁਣਾ ਦਿੰਨੇ ਆ ਕਿ ਸਤਿ ਸ਼੍ਰੀ ਅਕਾਲ, untold punjab ਦੇਖ ਰਹੇ ਹੋ ਤੁਸੀਂ, ਮੈਂ rajveer singh. ਤਾਂ ਸਹਿਣੇ ਪਿੰਡ ਦੇ ਵਿੱਚ ਖੜੇ ਆ, ਸਰਪੰਚ Sukhwinder Singh Kalkatta ਦਾ ਕੱਲ ਕਤਲ ਹੋਇਆ ਸੀ। ਉਸ ਦੇ ਵਿੱਚ ਵੱਡੀ ਅਪਡੇਟ ਤੁਹਾਨੂੰ ਦੱਸ ਰਹੇ ਹਾਂ ਕਿ FIR ਹੈ ਜਿਹੜੀ ਦਰਜ ਕਰ ਲਿੱਤੀ ਗਈ ਹੈ। FIR ਦਰਜ ਕਰ ਲਿੱਤੀ ਗਈ ਹੈ ਕਾਤਲਾਂ ਦੇ ਖਿਲਾਫ। ਕਤਲ ਦੇ ਵਿੱਚ ਦੋ ਬੰਦੇ ਨੇ ਜਿਹੜੇ, ਦੋ ਬੰਦੇ, ਇੱਕ ਤਾਂ ਜਿੰਦਰ ਸੀ ਜਿਹੜਾ, ਜਿੰਦਰ ਜਿਹਦੀ ਤੁਸੀਂ ਰੀਲ ਵੀ ਦੇਖੀ, ਜਿਹੜਾ ਕਹਿੰਦਾ ਸਹਿਣੇ ਨੂੰ ਸਮਝਾਇਆ ਸੀ, ਉਹ ਨਹੀਂ ਰੁਕਿਆ, ਉਸ ਤੋਂ ਬਾਅਦ ਉਹਦਾ ਕਤਲ ਕਰ ਦਿੱਤਾ। ਇੱਕ ਤਾਂ ਜਿੰਦਰ ਦਾ ਜਿਹੜਾ ਨਾਮ ਹੈ ਉਹ FIR ਦੇ ਵਿੱਚ ਪਾਇਆ ਗਿਆ ਤੇ ਦੂਸਰਾ ਨਾਮ ਹੈ ਜਿਹੜਾ ਦੱਸਿਆ ਜਾ ਰਿਹਾ ਗੁਰਦੀਪ ਬਾਵਾ ਨਾਮ ਦਾ ਇੱਕ ਸ਼ਖਸ ਹੈ। ਗੁਰਦੀਪ ਬਾਵਾ ਜਿਹੜਾ ਨਾਮ ਹੈ ਜਿਹੜਾ FIR ਦੇ ਵਿੱਚ ਪਾਇਆ ਗਿਆ ਹੈ, ਪੁਲਿਸ ਵੱਲੋਂ ਅਰੈਸਟ ਹੈ ਜਿਹੜਾ ਕਰ ਲਿਆ ਗਿਆ। ਦੂਸਰਾ ਜਿਹੜਾ ਸ਼ਖਸ ਹੈ ਜਿੰਦਰ ਜਿਹਦਾ ਨਾਮ ਹੈ, ਜਿਹਨੇ ਕਤਲ ਕੀਤਾ, ਜਿਹੜਾ ਕਤਲ ਕਰਕੇ ਫਰਾਰ ਹੋਇਆ, ਜਿਹੜਾ ਗੋਲੀਆਂ ਮਾਰ ਕੇ ਗਿਆ ਸਰਪੰਚ Sukhwinder Singh Kalkatta ਦੇ, ਉਹ ਹਾਲੇ ਤੱਕ ਫਰਾਰ ਹੈ। ਪੁਲਿਸ ਦੀਆਂ ਟੀਮਾਂ ਥਾਂ ਥਾਂ ਚੱਪੇ ਚੱਪੇ ਤੇ ਪਿੱਛੇ ਲੱਗੀਆਂ ਹੋਈਆਂ ਨੇ। ਕਿਤੇ ਨਾ ਕਿਤੇ ਪੁਲਿਸ ਵੱਲੋਂ ਲਗਾਤਾਰ ਭਾਲ ਜਾਰੀ ਹੈ। ਪੁਲਿਸ ਵੱਲੋਂ ਲਗਾਤਾਰ Sukhwinder Singh Kalkatta ਦਾ ਜੋ ਦੋਸਤ ਸੀ ਜਿੰਦਰ, ਜਿਹਨੇ ਕਤਲ ਕੀਤਾ, ਉਹਦੀ ਭਾਲ ਲਗਾਤਾਰ ਜਾਰੀ ਹੈ। ਦੱਸਿਆ ਜਾ ਰਿਹਾ ਕਿ 10 ਦੇ ਕਰੀਬ ਜਿਹੜੀਆਂ ਪੁਲਿਸ ਦੀਆਂ ਟੀਮਾਂ ਨੇ, 10 ਦੇ ਕਰੀਬ ਪੁਲਿਸ ਦੀਆਂ ਟੀਮਾਂ ਨੇ ਜਿਹੜੀਆਂ ਉਹ ਇਸ ਕਾਤਲ ਨੂੰ ਲੱਭ ਰਹੀਆਂ ਨੇ, ਕਾਤਲ ਨੂੰ ਜਿਹੜੀ ਹੈ ਭਾਲ ਕਰ ਰਹੀਆਂ ਨੇ। ਸਹਿਣਾ ਪਿੰਡ ਦੇ ਵਿੱਚ ਮੌਜੂਦ ਆ, ਜਿੱਥੇ Labh Singh Ugoke ਦੇ ਨਾਲ ਜਿਹੜਾ ਹੈ ਬਹਿਸ ਹੋ ਜਾਂਦੀ ਹੈ। ਜਿਹੜੀ ਜਗ੍ਹਾ ਤੇ ਬਹਿਸ ਹੁੰਦੀ ਹੈ Labh Singh Ugoke ਦੇ ਨਾਲ ਸਰਪੰਚ Sukhwinder Singh Kalkatta ਦੀ, ਉਸ ਜਗ੍ਹਾ ਤੇ ਮੌਜੂਦ ਆ ਜਿੱਥੇ ਬਹਿਸ ਹੋਈ ਸੀ। ਤਾਂ ਵੱਡੀ ਅਪਡੇਟ ਇਸ ਕੇਸ ਦੇ ਵਿੱਚ ਤੁਹਾਨੂੰ ਦੱਸ ਰਹੇ ਹਾਂ ਕਿ FIR ਜਿਹੜੀ ਸੂਤਰਾਂ ਦੇ ਹਵਾਲੇ ਤੋਂ ਸਾਡੇ ਕੋਲ ਖਬਰ ਆਈ ਆ ਕਿ FIR ਦਰਜ ਹੋ ਚੁੱਕੀ ਹੈ। ਦੋ ਜਾਣੇ ਨੇ ਜਿਹੜੇ, ਇੱਕ ਤਾਂ ਅਰੈਸਟ ਕਰ ਲਿਆ ਗਿਆ ਗੁਰਦੀਪ ਜਿਹੜਾ ਬਾਵਾ ਹੈ, ਦੀਪ ਬਾਵਾ ਕਿਹਾ ਜਾਂਦਾ ਇਹਦਾ ਨਾਮ, ਦੀਪ ਬਾਵਾ ਅਰੈਸਟ ਹੈ, ਤੇ ਜਿਹੜਾ ਦੂਸਰਾ ਬੰਦਾ ਸੀ ਜਿੰਦਰ, ਜਿਹੜਾ ਯਾਰ ਦੋਸਤ ਦੱਸਿਆ ਜਾ ਰਿਹਾ ਸਰਪੰਚ ਦਾ Sukhwinder Singh Kalkatta ਦਾ, ਉਹ ਕਿਤੇ ਨਾ ਕਿਤੇ ਫਰਾਰ ਦੱਸਿਆ ਜਾ ਰਿਹਾ। ਜਿਹੜੀ ਰੀਲ ਪਾਈ ਗਈ ਉਹਦੇ ਵੱਲੋਂ ਇੱਕ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਉਹਨੇ ਕਿਹਾ ਕਿ ਤੈਨੂੰ ਸਮਝਾਇਆ ਸੀ, ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਉਹਨੇ ਕਿ ਉਹ ਜਿਹੜਾ ਬੰਦਾ ਉਹ ਹਾਲੇ ਤੱਕ ਵੀ ਫਰਾਰ ਹੈ।
ਜਿਵੇਂ ਹੱਕ ਦਾ ਫੈਸਲਾ ਹੋਊਗਾ, ਅਸੀਂ ਮੋਢੇ ਨਾਲ ਮੋਢਾ ਲਾ ਕੇ ਵੀ ਪਰਿਵਾਰ ਦੇ ਨਾਲ ਖੜਾਂਗੇ, ਸਾਰੀ ਜਥੇਬੰਦੀ ਖੜਾਂਗੇ।
ਪੁਲਿਸ ਵੱਲੋਂ ਲਗਾਤਾਰ ਜਿਹੜੀ ਭਾਲ ਹੈ ਉਹ ਜਾਰੀ ਹੈ। ਤਾਂ Sukhwinder Singh Kalkatta ਦੀ ਹਾਲੇ ਤੱਕ ਜਿਹੜੀ ਦੇਹ ਆ ਉਹ ਬਰਨਾਲਾ ਦੇ ਸਿਵਲ ਹਸਪਤਾਲ ਦੇ ਵਿੱਚ ਪਈ ਆ, ਉੱਥੇ ਵੀ ਅਸੀਂ ਜਾ ਕੇ ਆਏ ਆ, ਮੋਰਚਰੀ ਦੇ ਵਿੱਚ ਪਈ ਆ।
ਜਿੰਨਾ ਚਿਰ ਕਹੋਗੇ ਸਾਰਾ Sukhwinder ਦੇ ਹੱਕ 'ਚ ਧੱਕਾ ਦੇ ਕੇ ਪਾਵਾਂਗੇ। ਇਹ ਮੈਂ ਤੁਹਾਨੂੰ ਭਰੋਸਾ ਦੇਣਾ ਆ ਭਰਾਵੋ, ਕਿਉਂਕਿ ਸੁਖਵਿੰਦਰ ਵਰਗੇ ਨੇ ਰੋਜ਼ ਨਹੀਂ ਜੰਮਣਾ।
ਹਾਲੇ ਤੱਕ ਜਿਹੜਾ ਹੈ ਪਰਿਵਾਰ ਇੱਥੇ ਆ।
ਤੁਸੀਂ ਵੀਡੀਓ ਵੀ ਦੇਖ ਲਈ ਰਾਤ ਦੀਆਂ ਉਹਦੀਆਂ, ਉਹਦੀ ਗਰਦਨ ਤੇ ਗੋਲੀਆਂ ਵੱਜੀਆਂ ਵੀ ਦੇਖ ਲਈਆਂ, ਉਹਦੀ ਲਾਸ਼ ਐਂਬੂਲੈਂਸ ਦੇ ਵਿੱਚ ਟੈਂਕੀ ਵੀ ਦੇਖ ਲਈ।
ਪਰਿਵਾਰ ਦੀ ਮਨਜ਼ੂਰੀ ਤੋਂ ਬਾਅਦ ਜਿਹੜਾ ਹੈ ਕਿਤੇ ਨਾ ਕਿਤੇ ਜਿਵੇਂ ਪੋਸਟਮਾਰਟਮ ਹੁੰਦਾ ਹੁੰਦਾ ਤਾਂ ਪਰਿਵਾਰ ਦੀ ਮਨਜ਼ੂਰੀ ਤੋਂ ਬਾਅਦ ਜਦੋਂ ਪਰਿਵਾਰ ਨੂੰ ਆਸ਼ਵਾਸਨ ਹੋਊਗਾ ਪੂਰਾ, ਜਦੋਂ ਆਸ਼ਵਾਸਨ ਦੇ ਵਿੱਚ ਲਿਆ ਜਾਊਗਾ, ਪ੍ਰਸ਼ਾਸਨ ਵੱਲੋਂ ਸਰਕਾਰ ਵੱਲੋਂ ਕੋਈ ਨਾ ਕੋਈ ਜਿਹੜੀ ਕਾਰਵਾਈ ਕੀਤੀ ਜਾਊਗੀ।
ਤੇ ਭਰਾਵੋ, ਹਲੇ ਕਿਸੇ ਮੈਨੂੰ ਲੱਗਦਾ ਵੀ ਕਿਸੇ ਨੂੰ ਯਕੀਨ ਆਉਂਦਾ ਹੋਵੇ ਸੁਖਵਿੰਦਰ ਕਲਕੱਤੇ ਦਾ ਕਤਲ ਹੋ ਗਿਆ। ਸੁਖਵਿੰਦਰ ਕਲਕੱਤਾ ਇਹ ਦੁਨੀਆ ਤੇ ਨਹੀਂ ਰਿਹਾ।
ਉਸ ਤੋਂ ਬਾਅਦ ਜਿਹੜਾ ਕਹਿ ਰਹੇ ਨੇ ਜਿਹੜੇ ਲੋਕ ਇੱਥੇ ਇਕੱਠੇ ਹੋਏ ਨੇ, ਉਹ ਕਹਿ ਰਹੇ ਨੇ, ਪਰਿਵਾਰ ਕਹਿ ਰਿਹਾ ਕਿ ਉਸ ਤੋਂ ਬਾਅਦ ਅਸੀਂ ਜਿਹੜੀ ਅਗਲੀ ਕਾਰਵਾਈ ਸ਼ੁਰੂ ਕਰਾਂਗੇ, ਪੋਸਟਮਾਰਟਮ ਉਸ ਤੋਂ ਬਾਅਦ ਹੋ ਸਕਦਾ ਕਿਤੇ ਨਾ ਕਿਤੇ।
ਮੇਰੀਆਂ ਮਾਰਦਿਆਂ ਦਾ ਵੀ ਸਾਨੂੰ ਯਕੀਨ ਨਹੀਂ ਆਉਂਦਾ। ਸੋ ਇਹ ਇਨਸਾਫ ਜਿਹੜਾ ਲੈਣਾਗਾ, ਇਹਨੂੰ ਵਿਚਾਲੇ ਲਮਕਾਤਾ।
ਪਰ ਹਾਲੇ ਸਾਰਾ ਪਰਿਵਾਰ ਆ ਜਿਹੜਾ ਉਹ ਇੱਥੇ ਬੈਠਿਆ ਹੋਇਆ।
ਪਤਾ ਨਹੀਂ ਸਹਿਣੇ ਨੇ ਕਿੰਨੇ ਸੁਖਵਿੰਦਰ ਕਲਕੱਤੇ ਨੂੰ ਇਹਨਾਂ ਨੇ ਗੋਲੀਆਂ ਮਾਰ ਮਾਰ ਕੇ ਮਾਰਨਾ ਨਹੀਂ ਹੈ।
ਪਿੰਡ ਦੇ ਕੁਝ ਬੰਦੇ ਨੇ ਜਿਹੜੇ Sukhwinder Singh Kalkatta ਦੇ ਦੋਸਤ ਸੀ, ਉਹ ਹਾਲੇ ਬਰਨਾਲਾ ਹਸਪਤਾਲ ਦੇ ਵਿੱਚ ਬੈਠੇ ਨੇ।
ਇਸ ਕਰਕੇ ਇਨਸਾਫ ਲੈਣਾ ਬਹੁਤ ਜ਼ਰੂਰੀ ਆ। ਪਰਿਵਾਰ ਦੇ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ।
ਤਾਂ ਇਸ ਵੇਲੇ ਦੀ ਖਬਰ ਤੁਹਾਡੇ ਨਾਲ ਜਿਹੜੀ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ Sukhwinder Singh Kalkatta ਦੇ ਕੇਸ ਦੇ ਵਿੱਚ ਪੁਲਿਸ ਵੱਲੋਂ ਜਿਹੜੀ FIR ਆ ਉਹ ਦਰਜ ਕੀਤੀ ਗਈ ਹੈ।
ਪ੍ਰਸ਼ਾਸਨ ਨੂੰ ਇੰਟੈਲੀਜੈਂਸੀ ਵਾਲੇ ਵੀਰ ਖੜੇ ਆ, ਨੋਟ ਕਰ ਲੈਣ। ਕੱਲੀ ਸਾਡੀ ਜਥੇਬੰਦੀ ਨਹੀਂ, ਸਮੁੱਚਾ ਸੰਯੁਕਤ ਕਿਸਾਨ ਮੋਰਚਾ, ਉਹਨਾਂ ਦਾ ਫੋਨ ਮੈਂ ਸਾਈਡ ਤੇ ਹੋ ਕੇ ਗੱਲ ਵੀ ਕਰ ਰਿਹਾਗਾ।
FIR ਦੇ ਵਿੱਚ ਇੱਕ ਬੰਦੇ ਨੂੰ ਅਰੈਸਟ ਕਰ ਲਿਆ ਗਿਆ ਜਿਹਦਾ ਨਾਮ ਹੈ ਦੀਪ ਬਾਵਾ, ਜਿਹਦਾ ਨਾਮ ਦੱਸਿਆ ਜਾ ਰਿਹਾ ਉਹ ਅਰੈਸਟ ਹੈ, ਤੇ ਦੂਸਰਾ ਜਿਹੜਾ ਜਿੰਦਰ ਸੀ ਜਿਹਨੇ ਕਤਲ ਕੀਤਾ, ਜਿਹੜਾ ਗੋਲੀਆਂ ਮਾਰ ਕੇ ਫਰਾਰ ਹੋਇਆ, ਉਹਦੀ ਭਾਲ ਲਗਾਤਾਰ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਤੇ ਲਗਾਤਾਰ ਧਰਨਾ ਜਾਰੀ ਹੈ।
ਸਾਰੀਆਂ ਜਥੇਬੰਦੀਆਂ ਸੂਬੇ ਦੇ ਆਗੂ ਸਾਰੇ ਆਉਣਗੇ। ਮੈਂ ਕੱਲ ਫੇਸਬੁੱਕ ਤੇ ਜਦੋਂ ਪੋਸਟ ਪਾਈ, ਸਾਡੇ ਸੂਬੇ ਦੇ ਪ੍ਰਧਾਨ ਸਰਦਾਰ ਹਰਜੀਤ ਸਿੰਘ ਕਾਦੀਆਂ ਦਾ ਮੈਨੂੰ ਰਾਤ ਫੋਨ ਆਇਆ, ਕਹਿੰਦਾ ਬਈ ਦੱਸ ਦਿਓ ਜੀ ਜਿੱਥੇ ਲੋੜ ਆ। ਉਹ ਇਹ ਧਰਨਾ ਮੈਂ ਨਹੀਂ ਕਹਿੰਦਾ ਵੀ ਇਕੱਲੇ ਸਹਿਣੇ ਲੈਵਲ ਦਾ, ਪਿੰਡ ਲੈਵਲ ਦਾ ਜਾਂ ਇਹ ਜ਼ਿਲ੍ਹਾ ਲੈਵਲ ਦਾ ਗਾ, ਇਹ ਧਰਨਾ ਭਰਾਵੋ ਭਰਾਵੋ ਇਨਸਾਫ ਪਸੰਦ ਲੋਕਾਂ ਦੀ ਅਗਵਾਈ ਦੇ ਵਿੱਚ ਪੂਰੇ ਪੰਜਾਬ ਲੈਵਲ ਦਾ ਧਰਨਾ ਹੋਣਾਗਾ, ਕਿਉਂਕਿ ਸਾਡਾ ਯੋਧਾ ਇੱਕ ਇੱਥੋਂ ਦੀ ਸਿਆਸਤ ਦੇ ਭੇਟ ਚੜਿਆ, ਸਿਆਸਤ ਨੇ ਇੱਥੋਂ ਦੀ ਨੇ ਕਤਲ ਕਰਾਇਆ ਗਿਆ।
ਲਗਾਤਾਰ ਇਸ ਜਗ੍ਹਾ ਤੇ ਜਿਸ ਜਗ੍ਹਾ ਤੇ ਅਸੀਂ ਖੜੇ ਹਾਂ ਧਰਨਾ ਜਾਰੀ ਹੈ। ਲੋਕ ਪ੍ਰਸ਼ਾਸਨ ਤੋਂ ਜਿਹੜਾ ਹੈ ਮੰਗ ਕਰ ਰਹੇ ਨੇ, ਲੋਕ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਨੇ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਪਰਿਵਾਰ ਮੰਗ ਕਰ ਰਿਹਾ, ਪਿੰਡ ਮੰਗ ਕਰ ਰਿਹਾ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਤਾਂ ਉਸ ਤੋਂ ਬਾਅਦ ਇਹ ਧਰਨਾ ਜਿਹੜਾ ਚੱਕਿਆ ਜਾਊਗਾ। ਤਾਂ ਰੋਡ ਜਾਮ ਹੈ, ਕਿਤੇ ਨਾ ਕਿਤੇ ਸਾਰਾ ਰੋਡ ਜਾਮ ਕੀਤਾ ਗਿਆ।
ਹੱਕ ਤੇ ਸੱਚ ਦੀ ਆਵਾਜ਼ ਆ ਜਿਹੜੀ ਉਹ ਖਤਮ ਹੋਈ ਗਈ ਹੈ ਕਤਲ ਕਰਕੇ ਦੇ ਵਿੱਚ।
ਸਹਿਣੇ ਪਿੰਡ ਦੇ ਵਿੱਚ ਖੜੇ ਆ, ਇਹ ਸਰਪੰਚ ਸੁਖਵਿੰਦਰ ਸਿੰਘ ਸਹਿਣਾ ਉਹੀ ਸਰਪੰਚ ਹੈ ਜਿਹੜਾ Labh Singh Ugoke ਦੇ ਨਾਲ ਵੀਡੀਓ ਵਾਇਰਲ ਹੋਣ ਤੋਂ ਬਾਅਦ ਚਰਚਾ ਦੇ ਵਿੱਚ, ਕਾਫੀ ਚਰਚਾ ਦੇ ਵਿੱਚ ਆਏ।
ਸੋ ਮੈਂ ਆਪਣੇ ਵੱਲੋਂ ਭਰੋਸਾ ਦਿਵਾਉਣਾ, ਸਮੁੱਚੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਭਰੋਸਾ ਦਿਵਾਉਣਾਗਾ, ਜਿੱਡੀ ਵੱਡੀ ਤੁਸੀਂ ਲੜਾਈ ਲੜੋਗੇ, ਜਿੱਥੇ ਤੱਕ ਜਾਣਾ ਪਿਆ, ਜਿੰਨਾ ਚਿਰ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਸਮੁੱਚੀਆਂ ਕਿਸਾਨ ਜਥੇਬੰਦੀਆਂ ਮੋਢੇ ਤੇ ਨਾਲ ਮੋਢਾ ਲਾ ਕੇ ਖੜਾਂਗੇ।
ਜਦੋਂ Labh Singh Ugoke ਇੱਥੇ ਆਏ ਸੀ, ਇਸੇ ਜਗ੍ਹਾ ਤੇ ਜਿੱਥੇ ਅਸੀਂ ਖੜੇ ਹਾਂ ਇੱਥੇ ਆਏ ਸੀ, ਤੇ ਇੱਥੇ ਹੀ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੁੰਦੀ ਹੈ। ਤਾਂ ਮੌਕੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਇਸ ਵੇਲੇ ਦੀ ਕਿ ਸੁਖਵਿੰਦਰ ਸਿੰਘ ਸਹਿਣਾ ਦੇ ਕਤਲ ਦੇ ਵਿੱਚ ਪੁਲਿਸ ਵੱਲੋਂ FIR ਦਰਜ ਕਰ ਲਈ ਗਈ ਆ।
ਪ੍ਰਸ਼ਾਸਨ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਹੈ ਵੀ ਇਹ ਕਲਕੱਤਾ ਤੁਸੀਂ ਕਦੇ ਸਿੱਧੂ ਮੂਸੇਵਾਲਾ ਮਾਰਤਾਗਾ, ਕਦੇ ਦੀਪ ਸਿੱਧੂ ਨੂੰ ਮਾਰਤਾਗਾ,
ਸੂਤਰਾਂ ਦੇ ਹਵਾਲੇ ਤੋਂ ਸਾਡੇ ਕੋਲ ਇਹ ਖਬਰ ਹੈ ਜਿਹੜੀ ਕਿਤੇ ਨਾ ਕਿਤੇ ਪਹੁੰਚੀ ਹੈ।
ਕਿ ਨੌਜਵਾਨਾਂ ਜਿਹੜੇ ਸਾਡੇ ਇੱਥੋਂ ਚਲੇ ਗਏ ਆ।
ਦੋ ਬੰਦੇ ਨੇ ਜਿਹੜੇ ਉਹਦੇ ਵਿੱਚ ਇੱਕ ਤਾਂ ਅਰੈਸਟ ਕਰ ਲਿਆ ਗਿਆ, ਦੀਪ ਬਾਵਾ ਇੱਕ ਦਾ ਨਾਮ ਦੱਸਿਆ ਜਾ ਰਿਹਾ, ਤੇ ਦੂਸਰਾ ਜਿਹੜਾ ਜਿੰਦਰ ਸੀਗਾ ਇਸੇ ਪਿੰਡ ਦਾ ਸੀ, ਮਿੱਤਰ ਸੀ ਇਹਦਾ ਸਰਪੰਚ ਸੁਖਵਿੰਦਰ ਸਿੰਘ ਸਹਿਣਾ ਦਾ, ਉਹਦੀ ਭਾਲ ਜਾਰੀ ਆ।
ਜੇ ਆਪਾਂ ਨੌਜਵਾਨਾਂ ਦੀ ਸਰਕਾਰ ਦੇ ਵਿੱਚ 4 ਸਾਲਾਂ ਦੇ ਇਹਨਾਂ ਦਾ ਰਾਜ ਭਾਗ ਦੇ ਵਿੱਚ ਗਿਣਤੀ ਕਰ ਲਈਏ ਤਾਂ ਭਰਾਵੋ ਆਪਣੇ ਜ਼ਿਲ੍ਹੇ ਦੀ ਗਿਣਤੀ ਨਹੀਂ ਹੋਣੀ ਕਿੰਨੇ ਕਤਲ ਇਹ ਸਰਕਾਰ ਦੇ ਵਿੱਚ ਹੋਏ ਆ। ਸੋ ਆਪਾਂ ਕਹਿੰਦੇ ਹੁੰਦੇ ਸੀ ਬਿਹਾਰ ਦੇ ਹਾਲਾਤ ਮਾੜੇ ਆ, ਉੱਥੇ ਚੰਗੀਆਂ ਚੋਰੀ ਹੁੰਦੀਆਂ ਨੇ, ਉੱਥੇ ਕਤਲ ਹੁੰਦੇ ਆ, ਯੂਪੀ ਦੇ ਵਿੱਚ ਕਤਲ ਹੁੰਦੇ ਆ।
ਪੁਲਿਸ ਦੀਆਂ ਟੀਮਾਂ ਲਗਾਤਾਰ ਉਹਦੇ ਪਿੱਛੇ ਲੱਗੀਆਂ ਹੋਈਆਂ ਨੇ, ਲਗਾਤਾਰ ਪੁਲਿਸ ਭਾਲ ਕਰ ਰਹੀ ਹੈ। ਤਾਂ ਕਿਤੇ ਨਾ ਕਿਤੇ ਯਾਰ ਮਾਰ ਵੀ ਹੋਈ ਹੈ ਸਰਪੰਚ Sukhwinder Singh Kalkatta ਦੇ ਨਾਲ, ਯਾਰ ਮਾਰ ਵੀ ਕਹਿ ਲਈਏ, ਕਿਉਂਕਿ ਨਾਲ ਰਹਿਣ ਵਾਲਾ ਬੰਦਾ ਸੀ, ਨਾਲ ਰਹਿਣ ਵਾਲੇ ਬੰਦੇ ਨੇ ਹੀ ਜਿੰਦਰ ਨੇ, ਜਿੰਦਰ ਨਾਮ ਦੱਸਿਆ ਜਾ ਰਿਹਾ ਉਹਦਾ, ਜਿੰਦਰ ਨੇ ਕਤਲ ਕਰ ਦਿੱਤਾ।
ਅੱਜ ਪੰਜਾਬ ਦੀ ਪਿਕਚਰ ਦੇ ਉੱਤੇ ਸਮੁੱਚਾ ਦੇਸ਼ ਹੱਸ ਰਿਹਾ ਹੈਗਾ ਸਾਡਾ ਜਿਹੜਾ ਮੁੱਖ ਮੰਤਰੀ ਇਹਦੀ ਪਿਕਚਰ ਦੇ ਉੱਤੇ। ਸਾਡੀ ਅਗਵਾਈ ਕਰਨ ਵਾਲਾ ਮੁੱਖ ਮੰਤਰੀ ਆ, ਉਹਦੀਆਂ ਗੱਲਾਂ ਦੇ ਉੱਤੇ ਅੱਜ ਸਮੁੱਚਾ ਦੇਸ਼ ਹੱਸ ਰਿਹਾ ਹੈਗਾ।
ਜਦੋਂ ਕੱਲ 4:15 ਵਜੇ ਦੀ, 4:15 ਦੀ ਜਿਹੜੀ ਗੱਲ ਹੈ ਇਹ ਦੱਸੀ ਜਾ ਰਹੀ ਹੈ, 4:15 ਵਜੇ ਦੀ ਗੱਲ ਜਿਹੜੀ ਦੱਸੀ ਜਾ ਰਹੀ ਹੈ ਕਿ 4:15 ਵਜੇ ਪ੍ਰਾਪਰਟੀ ਡੀਲਰ ਦੀ ਦੁਕਾਨ ਦੇ ਬਾਹਰ ਬੈਠਾ ਸੀ ਜਾਂ ਮਹਿਜ਼ ਕੁਝ ਕਦਮਾਂ ਦੀ ਦੂਰੀ ਤੇ ਉਹ ਦੁਕਾਨ ਹੈ ਜਿੱਥੇ Sukhwinder Singh Kalkatta ਦਾ ਕਤਲ ਹੈ ਜਿਹੜਾ ਕੀਤਾ ਗਿਆ।
ਤੇ ਲੋਕ ਚਿੰਤਕ ਨੇ ਸਾਡੇ ਜਿੰਨੇ NRI ਭਰਾ ਬਾਹਰ ਬੈਠੇ ਆ ਵੀ ਇਹੋ ਜਿਹੇ ਲੋਕਾਂ ਦੇ ਹੱਥ ਦੇ ਵਿੱਚ ਅਸੀਂ ਮੋਹਰ ਲਾਉਂਗੇ ਸਿੱਧਾ ਦੇਤੀ ਹੈ। 96 94 ਹੁਣ ਤਾਂ ਦੋ ਤਿੰਨ ਹੋਰ ਜਿੱਤ ਗਏ ਆ। ਇਹ ਤੋਂ
ਤਾਂ ਇਸ ਵੇਲੇ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਸਹਿਣਾ ਪਿੰਡ ਤੋਂ। ਸਹਿਣਾ ਪਿੰਡ ਦੇ ਵਿੱਚ ਖੜੇ ਹਾਂ ਜਿੱਥੇ Sukhwinder Singh Kalkatta ਦੇ ਇਨਸਾਫ ਦੇ ਲਈ ਲੋਕ ਬੈਠੇ ਹੋਏ ਨੇ। ਲੋਕਾਂ ਨੇ ਰੋਡ ਆ ਜਿਹੜਾ ਜਾਮ ਕੀਤਾ ਹੋਇਆ ਤੇ ਪੁਲਿਸ ਵੱਲੋਂ ਕਹਿ ਰਹੇ ਨੇ ਕਿ FIR police ਵੱਲੋਂ ਦਰਜ ਕੀਤੀ ਗਈ ਹੈ। ਪੁਲਿਸ FIR ਦੇ ਵਿੱਚ ਜਿਹੜੇ ਦੋ ਬੰਦੇ ਨੇ, ਇੱਕ ਬੰਦੇ ਦਾ ਨਾਮ ਜਿਹੜਾ ਦੀਪ ਬਾਵਾ ਦੱਸਿਆ ਜਾ ਰਿਹਾ, ਜਿਹੜਾ ਪੁਲਿਸ ਵੱਲੋਂ ਅਰੈਸਟ ਕੀਤਾ ਗਿਆ, ਤੇ ਦੂਸਰਾ ਜਿਹੜਾ ਬੰਦਾ ਜਿੰਦਰ, ਜਿਹਨੇ ਗੋਲੀਆਂ ਮਾਰੀਆਂ ਨੇ, ਜਿਹਨੇ ਕਤਲ ਕੀਤਾ ਹੈ, ਉਹ ਹਾਲੇ ਤੱਕ ਫਰਾਰ ਹੈ। ਉਹਦੀ ਗੱਡੀ ਵੀ ਜਿਸ ਤਰੀਕੇ ਦੀ ਜਿਹੜੀ ਗੱਡੀ ਦੇ ਵਿੱਚ ਉਹ ਕਤਲ ਕਰਕੇ ਭੱਜਿਆ ਸੀ, ਉਹ ਗੱਡੀ ਵੀ ਤੁਸੀਂ ਤਸਵੀਰਾਂ ਰਾਹੀਂ ਦੇਖ ਲਈ, ਉਹ ਵੀ ਕਿਤੇ ਨਾ ਕਿਤੇ ਤਸਵੀਰਾਂ ਸਾਹਮਣੇ ਆ ਗਈਆਂ। ਪਰ ਉਹ ਜਿਹੜਾ ਸ਼ਖਸ ਹੈ ਹਾਲੇ ਤੱਕ ਜਿੰਦਰ, ਜਿਹਨੇ ਕਤਲ ਕੀਤਾ, ਉਹ ਹਾਲੇ ਤੱਕ ਸਾਹਮਣੇ ਨਹੀਂ ਆਇਆ। ਕੀ ਕਹਿ ਰਹੇ ਨੇ ਲੋਕ, ਲੋਕ ਕੀ ਕਹਿ ਰਹੇ ਨੇ, ਪਿੰਡ ਦੇ ਲੋਕ ਕੀ ਕਹਿ ਰਹੇ ਨੇ, ਤਾਂ ਉਹ ਤੁਹਾਨੂੰ ਸੁਣਾ ਦਿੰਦੇ ਆ ਕਿ ਕਿਸ ਤਰੀਕੇ ਦਾ ਮਾਹੌਲ ਹੈ ਸਹਿਣਾ ਪਿੰਡ ਦੇ ਵਿੱਚ। ਜਿਹੜਾ ਰੋਡ ਹੈ ਉਹ ਲਗਾਤਾਰ ਜਾਮ ਕੀਤਾ ਹੋਇਆ ਤੇ ਲੋਕ ਇਨਸਾਫ ਦੀ ਮੰਗ ਕਰ ਰਹੇ ਨੇ।
Sukhwinder Kalkatta ਤੇਰੀ ਸੋਚ ਤੇ ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਲਾਟੂ ਸਰਕਾਰ ਮੁਰਦਾਬਾਦ, ਨੌਜਵਾਨਾਂ ਦੇ ਕਤਲ ਕਰਨ ਵਾਲੀ ਸਰਕਾਰ ਮੁਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸਾਡੇ ਪ੍ਰਧਾਨ ਜਗਸੀਰ ਸਿੰਘ ਛੀਨੀਵਾਲ ਜੀ ਦਾ। ਪ੍ਰਧਾਨ ਜੀ।
ਜੋ ਅੱਜ ਆਪਾਂ ਸਾਰੇ ਇਕੱਠੇ ਹੋ ਕੇ ਬਹੁਤ ਹੀ ਦੁੱਖ ਦੀ ਘੜੀ ਦੇ ਵਿੱਚ ਸਾਰਾ ਇਲਾਕਾ ਮੇਰੇ ਛੋਟੇ ਵੀਰ ਸਰਦਾਰ ਸੁਖਵਿੰਦਰ ਸਿੰਘ ਜੀ ਕਲਕੱਤਾ, ਜਿਹਦਾ ਇਲਾਕੇ ਦੇ ਵਿੱਚ ਇੱਕ ਬਹੁਤ ਵੱਡਾ ਨਾਂ ਸੀ, ਸਾਰੇ ਬੁਲਾਰਿਆਂ ਨੇ।